ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਿਸ ਆਪਾਂ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹਾਂ, ਇਹ ਪਾਵਨ ਪਵਿੱਤਰ ਸਥਾਨ ਹੈ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਸਥਾਨ ਹੈ, ਜੋ ਕਿ ਇਸੇ ਜਗ੍ਹਾ ਤੇ ਸਤਿਗੁਰੂ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਕੀਤਾ ਸੀ। ਤੇ ਪਿਆਰਿਓ, ਇੱਕ ਦਿਨ ਦੀ ਗੱਲ ਆ ਵੀ ਰਾਤ ਦੇ ਸਮੇਂ ਸਤਿਗੁਰੂ ਜੀ ਮਹਾਰਾਜ ਜੀ ਦੇ ਸ੍ਰੀ ਅੰਮ੍ਰਿਤਸਰ ਗੁਰੂ ਕੇ ਮਹਿਲ ਸੰਗਤ ਆਈ ਸੀ ਕਾਬਲ ਤੋਂ। ਤੇ ਜਿਸ ਵੇਲੇ ਜੋ ਸੰਗਤ ਆਈ, ਸੰਗਤਾਂ ਨੇ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਤੇ ਸਾਰੇ ਬੈਠਦੇ ਗਏ। ਤੇ ਸਤਿਗੁਰੂ ਜੀ ਮਹਾਰਾਜ ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਸਿੱਖਾਂ ਨੂੰ ਵੀ ਰਾਤ ਦਾ ਸਮਾਂ ਹੈ, ਸੰਗਤ ਨੂੰ ਭੁੱਖ ਲੱਗੀ ਹੋਵੇਗੀ ਤੇ ਲੰਗਰ ਜਾ ਕੇ ਜਾਓ ਤੇ ਸੰਗਤਾਂ ਨੂੰ ਜਲ ਪਾਣੀ ਛਕਾਓ। ਜਿਸ ਵੇਲੇ ਪਿਆਰਿਓ ਗੁਰੂ ਕੇ ਸਿੱਖ ਲੰਗਰ ਦੇ ਵਿੱਚ ਗਏ ਤੇ ਰਾਤ ਦਾ ਸਮਾਂ ਸੀ, ਪ੍ਰਸ਼ਾਦਾ ਸਮਾਪਤ ਹੋ ਗਿਆ, ਚੜ੍ਹਦੀ ਕਲਾ। ਤੇ ਸਤਿਗੁਰੂ ਜੀ ਛੇਵੇਂ ਪਾਤਸ਼ਾਹ ਨੂੰ ਮਹਾਰਾਜ ਜੀ ਨੂੰ ਗੁਰੂ ਕੇ ਸਿੱਖ ਕਹਿੰਦੇ ਨੇ, ਸਤਿਗੁਰੂ ਜੀ ਮਹਾਰਾਜ ਪ੍ਰਸ਼ਾਦਾ ਤਾਂ ਵਰਤਾਇਆ ਗਿਆ, ਚੜ੍ਹਦੀ ਕਲਾ ਹੋ ਗਿਆ ਹੈ। ਸਤਿਗੁਰੂ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਸ ਟਾਈਮ ਤੇ ਬੀਬੀ ਵੀਰੋ ਜੀ ਦਾ ਵਿਆਹ ਆਰੰਭਿਆ ਸੀ ਤੇ ਬਹੁਤ ਮਠਿਆਈਆਂ, ਛੱਤੀ ਪਦਾਰਥ ਦੇ ਮਠਿਆਈਆਂ ਤਿਆਰ ਕੀਤੀਆਂ ਸਨ। ਜਿਸ ਵੇਲੇ ਪਿਆਰਿਓ ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ ਵੀ ਜਿਹੜਾ ਮਠਿਆਈ ਦਾ ਆਪਾਂ ਪ੍ਰਸ਼ਾਦ ਤਿਆਰ ਕੀਤਾ ਹੈ ਬੀਬੀ ਜੀ ਦੇ ਵਿਆਹ ਦਾ, ਇਹੋ ਸੰਗਤ ਦੇ ਵਿੱਚ ਵਰਤਾਇਆ ਜਾਵੇ। ਸਤਿਗੁਰੂ ਜੀ ਮਹਾਰਾਜ ਸਤਿਗੁਰੂ ਜੀ ਦਾ ਹੁਕਮ ਲੈ ਕੇ ਗੁਰੂ ਕੇ ਸਿੱਖ ਮਾਤਾ ਦਮੋਦਰੀ ਜੀ ਦੇ ਪਾਸ ਗਏ। ਮਾਤਾ ਜੀ ਨੂੰ ਨਮਸਕਾਰ ਕਰਕੇ ਤੇ ਗੁਰੂ ਕੇ ਸਿੱਖ ਕਹਿੰਦੇ ਨੇ ਵੀ ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ ਜਿਹੜਾ ਆਪਾਂ ਬੀਬੀ ਜੀ ਦੇ ਵਿਆਹ ਦਾ ਪ੍ਰਸ਼ਾਦ ਤਿਆਰ ਕੀਤਾ ਹੈ ਮਠਿਆਈ ਦਾ, ਉਹ ਸੰਗਤ ਦੇ ਵਿੱਚ ਵਰਤਾਉਣਾ ਹੈ। ਮਾਤਾ ਜੀ ਨੇ ਕੋਈ ਸੰਕੋਚ ਕੀਤਾ। ਮਾਤਾ ਜੀ ਕਹਿੰਦੇ ਨੇ ਵੀ ਇਹ ਪ੍ਰਸ਼ਾਦ ਆਪਾਂ ਸਭ ਤੋਂ ਪਹਿਲਾਂ ਬਰਾਤ ਨੂੰ ਵਰਤਾਵਾਂਗੇ, ਉਸ ਤੋਂ ਬਾਅਦ ਫਿਰ ਸੰਗਤ ਦੇ ਵਿੱਚ ਵਰਤਾਇਆ ਜਾਵੇਗਾ। ਤੇ ਮਾਤਾ ਜੀ ਉਹਨਾਂ ਨੇ ਮਨਾ ਕਰ ਦਿੱਤਾ। ਫਿਰ ਸਤਿਗੁਰੂ ਜੀ ਮਹਾਰਾਜ ਜੀ ਦੇ ਕੋਲ ਗਏ ਛੇਵੇਂ ਪਾਤਸ਼ਾਹ ਜੀ ਦੇ ਗੁਰੂ ਕੇ ਸਿੱਖ। ਗੁਰੂ ਕੇ ਸਿੱਖ ਨੇ ਕਹਿ ਦਿੱਤਾ, ਕਹਿੰਦੇ ਮਾਤਾ ਜੀ ਇੰਝ ਕਹਿੰਦੇ ਨੇ। ਤੇ ਫਿਰ ਸਤਿਗੁਰੂ ਜੀ ਮਹਾਰਾਜ ਮੇਰੇ ਦਾਤਾ ਜੀ ਕਹਿੰਦੇ ਨੇ ਵੀ ਇਹ ਜੇ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਨੇ ਮਠਿਆਈ ਦਾ ਪ੍ਰਸ਼ਾਦ ਨਹੀਂ ਛਕਣਾ, ਇਹ ਤੁਰਕ ਫੌਜ ਛਕ ਗਈ, ਕਹਿ ਦਿਓ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇ ਪਿਆਰਿਓ ਫਿਰ ਜੋ ਸਤਿਗੁਰੂ ਜੀ ਮਹਾਰਾਜ ਨੇ ਬਚਨ ਕਿਹਾ ਸੀ ਤੇ ਬਚਨ ਕਹਿ ਕੇ ਤੇ ਸਤਿਗੁਰੂ ਜੀ ਮਹਾਰਾਜ ਗੁਰੂ ਕੇ ਮਹਿਲਾਂ ਆਪਣੇ ਮਹਿਲਾਂ ਦੇ ਵਿੱਚ ਜਾ ਪਹੁੰਚੇ। ਤੇ ਫਿਰ ਪਿਆਰਿਓ ਗੁਰੂ ਕੇ ਸਿੱਖਾਂ ਨੂੰ ਪਤਾ ਲੱਗਾ ਸਾਰਿਆਂ ਨੂੰ ਵੀ ਸਤਿਗੁਰੂ ਜੀ ਮਹਾਰਾਜ ਨੇ ਬਚਨ ਇਹ ਕਰ ਦਿੱਤੇ ਨੇ। ਤੇ ਫਿਰ ਸਾਰੇ ਗੁਰੂ ਕੇ ਮਹਿਲਾਂ 'ਚ ਗਏ, ਗੁਰੂ ਸਾਹਿਬ ਨੂੰ ਕਹਿੰਦੇ ਵੀ ਮਹਾਰਾਜ ਜੀ ਤੁਸੀਂ ਇੱਕ ਬੰਨਿਓ ਬੇਟੀ ਦਾ ਵਿਆਹ ਆਰੰਭਿਆ ਹੈ ਤੇ ਇੱਕ ਬੰਨਿਓ ਤੁਸੀਂ ਬਚਨ ਇਹ ਕਰ ਦਿੱਤਾ ਹੈ। ਤੇ ਸਤਿਗੁਰੂ ਜੀ ਮਹਾਰਾਜ ਕਹਿੰਦੇ ਵੀ ਇਹ ਕਰਤਾਰ ਦਾ ਭਾਣਾ ਹੈ, ਜੋ ਸੁਭਾਵਿਕ ਬਚਨ ਨਿਕਲ ਆਇਆ ਹੈ ਇਹ ਮੰਨਣਾ ਪੈਣਾ ਹੈ। ਤੇ ਫਿਰ ਪਿਆਰਿਓ ਉਹ ਦਿਨ ਆ ਗਿਆ ਬੀਬੀ ਵੀਰੋ ਜੀ ਦਾ ਵਿਆਹ ਦਾ ਦਿਨ।
ਤੇ ਫਿਰ ਪਿਆਰਿਓ, ਮੁਗਲ ਫੌਜ ਨੇ ਹਮਲਾ ਕਰ ਦਿੱਤਾ। ਸ੍ਰੀ ਅੰਮ੍ਰਿਤਸਰ ਲੋਹਗੜ੍ਹੇ ਲੋਹਗੜ੍ਹ ਵਿਖੇ ਬਹੁਤ ਹੀ ਘਮਾਸਾਨ ਦੀ ਲੜਾਈ ਹੋਈ। ਫਿਰ ਸਤਿਗੁਰੂ ਜੀ ਮਹਾਰਾਜ ਜੰਗ ਹੁੰਦੀ ਤੋਂ ਹੀ ਇੱਥੇ ਝਬਾਲ ਵਿਖੇ ਆਏ। ਬਾਬਾ ਲੰਗਾਹ ਜੀ ਦੀ ਹਵੇਲੀ ਦੇ ਵਿੱਚ ਆਏ ਸੀ। ਝਬਾਲ ਦੇ ਗੁਰੂ ਦੇ ਸਿੱਖ ਰਹਿਣ ਵਾਲੇ ਬਾਬਾ ਲੰਗਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਦੇ ਸਿੱਖ ਸੇਵਾਦਾਰ ਸਨ। ਹਵੇਲੀ 'ਚ ਆਣ ਕੇ ਫਿਰ ਸਤਿਗੁਰੂ ਜੀ ਮਹਾਰਾਜ ਜੀ ਨੇ ਆਪਣੀ ਬੇਟੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਭਾਈ ਸਾਧੂ ਰਾਮ ਨਾਲ ਕੀਤਾ ਸਤਾਈ ਜੇਠ ਤੇ ਜੂਨ ਦੇ ਮਹੀਨੇ ਦੇ ਵਿੱਚ। ਜਿਸ ਵੇਲੇ ਜੋ ਆਨੰਦ ਕਾਰਜ ਹੋ ਗਿਆ, ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ ਆਉਣ ਵਾਲੇ ਸਮਿਆਂ ਦੇ ਵਿੱਚ ਇੱਥੇ ਬੱਚੀਆਂ ਬੱਚਿਆਂ ਦੇ ਕਾਰਜ ਰਸ ਹੋਣਗੇ। ਪਿਆਰਿਓ, ਇੱਥੇ ਹਰ ਪ੍ਰਕਾਰ ਦਾ ਕਾਰਜ ਰਸ ਹੁੰਦਾ ਹੈ, ਬੱਚਿਆਂ ਦੇ ਕਾਰਜ ਰਸ ਹੁੰਦੇ ਹਨ। ਜੇ ਕਿਸੇ ਦਾ ਵਿਆਹ ਹੁੰਦਾ ਹੋਵੇ ਬੱਚੇ ਦਾ, ਜੇ ਕਿਸੇ ਨੇ ਬਾਹਰ ਜਾਣਾ ਹੋਵੇ, ਕਿਸੇ ਨੂੰ ਪੁੱਤਰ ਦੀ ਲੋੜ ਆ ਜਾਂ ਨੌਕਰੀ ਨਹੀਂ ਮਿਲਦੀ, ਹਰ ਪ੍ਰਕਾਰ ਦੀ ਇੱਥੇ ਅਰਦਾਸ ਬੇਨਤੀ ਹੁੰਦੀ ਆ। ਸਤਿਗੁਰੂ ਜੀ ਮਹਾਰਾਜ ਨੇ ਵਰ ਬਖਸ਼ਿਸ਼ ਕੀਤਾ ਹੈ ਅਰਦਾਸ ਦਾ, ਖੁਸ਼ੀਆਂ ਮਿਹਰਾਂ ਵਰਤਾਈਆਂ ਹਨ। ਤੇ ਜਦੋਂ ਪਿਆਰੋ ਕਾਰਜ ਰਾਸ ਹੋ ਜਾਵੇ, ਉਸ ਤੋਂ ਬਾਅਦ ਫਿਰ ਇੱਕ ਬੀਬੀ ਵੀਰੋ ਜੀ ਦਾ ਸੂਟ, ਇੱਕ ਭਾਈ ਸਾਹਿਬ ਜੀ ਦਾ ਸੂਟ, ਭਾਈ ਸਾਧੂ ਰਾਮ ਜੀ ਦਾ ਤੇ ਲੰਗਰ ਦਾ ਰਾਸ਼ਨ ਲੈ ਕੇ, ਕਿਉਂਕਿ ਵੀ ਜਦੋਂ ਸਤਿਗੁਰੂ ਜੀ ਮਹਾਰਾਜ ਨੇ ਆਪਣੀ ਸੁਪੁੱਤਰੀ ਬੀਬੀ ਵੀਰ ਦਾ ਵਿਆਹ ਆਰੰਭਿਆ ਸੀ ਤੇ ਸੰਗਤਾਂ ਨੂੰ ਚਿੱਠੀਆਂ ਭੇਜੀਆਂ, ਤੇ ਸਤਿਗੁਰੂ ਜੀ ਮੇਰੇ ਦਾਦਾ ਜੀ ਕਹਿੰਦੇ ਨੇ ਵੀ ਸਾਰੀਆਂ ਸੰਗਤਾਂ ਨੇ ਬੀਬੀ ਜੀ ਦੇ ਵਿਆਹ ਦੇ ਵਿੱਚ ਹਾਜ਼ਰੀਆਂ ਭਰਨੀਆਂ, ਆਉਣਾ, ਖੁਸ਼ੀਆਂ ਲੈਣੀਆਂ ਤੇ ਨਾਲ ਕਾਰ ਭੇਟਾ ਵੀ ਲਈ ਆਉਣੀ। ਇਸ ਕਰਕੇ ਪਿਆਰਿਓ, ਇਹ ਸਤਿਗੁਰਾਂ ਦਾ ਬਚਨ ਹੈ ਜਿਹੜੀ ਆਪਾਂ ਬੀਬੀ ਜੀ ਦਾ ਸੂਟ, ਭਾਈ ਜੀ ਦਾ ਇਹ ਸਨਮਾਨ ਕਰਕੇ ਧੰਨਵਾਦ ਕਰਦੇ ਹਾਂ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰੇ ਜੀ। ਇਹ ਇਤਿਹਾਸ ਸੁਣਾਉਂਦੇ ਹਾਂ, ਦਰਸ਼ਨ ਕਰਦੇ ਹਾਂ, ਹੋਈਆਂ ਭੁੱਲਾਂ ਨੂੰ ਸਤਿਗੁਰੂ ਜੀ ਬਖਸ਼ ਦੇਵੇ ਜੀ, ਅੱਗੇ ਤੋਂ ਸੁਮੱਤ ਬਖਸ਼ੇ ਜੀ, ਕਰੋ ਕਿਰਪਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।